ਅਗਲੀ ਰੇਡ ਪਾਉਣ ਦੇ ਵਾਸਤੇ ਸ਼ਮਸੂਰੀਆ ਸੁਲਤਾਨ ਵਧਾ ਹੋਇਆ ਕਬੱਡੀ ਖਿਡਾਰੀ। ਆ ਆ ਆ ਆ ਮਨੀ ਮਨੀ ਤੇ ਸੁਲਤਾਨ, ਮਨੀ ਤੇ ਸੁਲਤਾਨ।
ਆਓ ਆਓ ਆਓ, ਏ ਬੱਲੇ ਬੱਲੇ, ਮਨੀ ਮੱਲੀਆਂ ਵਾਲਾ ਮਨੀ।
ਏ ਹਾਂ,
ਬਾਈ ਜੇ ਜੱਫੇ ਦਾ ਸਵਾਦ ਆਇਆ, ਇੱਕ ਵਾਰ ਤਾੜੀਆਂ ਜ਼ੋਰਦਾਰ। ਦੋ ਸੌ ਡਾਲਰ ਬਿੱਲਾ ਚਾਲ ਤੇ ਨਾਲ ਸ਼ਿੰਦਾ ਚਾਲ ਸੌ।
ਤੇ ਬਿੱਲੇ ਜਗਜੀਤ ਉਹਨਾਂ ਵੱਲੋਂ ਵੀ ਆ ਗਿਆ ਹਜ਼ਾਰ ਹਜ਼ਾਰ ਡਾਲਰ ਦੀ ਰੇਡ। ਇੰਡੀਆ ਦੇ ਚੁਰਾਸੀ ਹਜ਼ਾਰ ਦੀ ਕਬੱਡੀ ਪੈ ਗਈ। ਆ ਕਿਹੜਾ ਜੱਫਾ ਲਾਵੇਗਾ ਆ ਬਈ ਸੁਲਤਾਨ ਦੀ ਕਬੱਡੀ ਦੇ? ਮਨੀ ਮਨੀ ਕਹਿੰਦਾ ਮੈਂ ਮਹਿੰਗੇ ਜੱਫੇ ਲਾਉਣਾ, ਪਰ ਸ਼ਮਸਪੁਰੀਆ ਮਹਿੰਗੀਆਂ ਕਬੱਡੀਆਂ ਮੋੜਨ ਵਾਲਾ ਕਬੱਡੀ ਖਿਡਾਰੀ। ਜਿਹੜਾ ਜਿਹੜਾ ਸੁਲਤਾਨ ਨੂੰ ਪਿਆਰ ਕਰਦਾ, ਇੱਕ ਵਾਰੀ ਫੇਰ ਤਾੜੀਆਂ ਜ਼ੋਰਦਾਰ ਇਸ ਖਿਡਾਰੀ ਦੇ ਵਾਸਤੇ।
ਇੱਕ ਹਜ਼ਾਰ ਡਾਲਰ।
ਬਿੱਲਾ ਚਾਲ ਤੇ ਜਗਜੀਤ ਜੱਟਾਂ ਵਾਲੀ, ਮੱਖਣ ਧਾਰੀਵਾਲ ਤੇ ਤੀਰਥ ਗਾਖਲ, ਪੰਜ ਸੌ ਡਾਲਰ ਦੀ ਆਖਰੀ ਰੇਡ ਫਿਰ ਮੈਦਾਨ ਦੇ ਵਿੱਚ ਬੰਦੀ ਹੋਈ ਸੁਲਤਾਨ ਦੀ, ਸੁਲਤਾਨ ਦੀ ਕਬੱਡੀ ਦੇ। ਫਿਰ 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 ਦੇਖਦੇ ਵੀ ਕੌਣ ਜੱਫਾ ਲਾਵੇਗਾ। ਆ ਮਾਨਕੀ ਵਾਲਾ ਗੋਪੀ ਕਰਦਾ ਕੋਸ਼ਿਸ਼ ਆ ਪੰਜ ਸੁਲਤਾਨ।
ਪੁਆਇੰਟ ਸੁਲਤਾਨ ਦਾ। ਉਧਰ ਸੈਮ ਸਮਰਾ, ਤੀਰਥ ਗਾਖਲ, ਕਾਲਾ ਟ੍ਰੇਸੀ, ਹੈਰੀ ਭੰਗੂ ਚ ਸੰਦੀਪ ਸੁਲਤਾਨ ਤੇ ਸ਼ੀਲੂ ਦਾ ਸਨਮਾਨ। ਬੱਗੇ ਪਿੰਡ ਵਾਲਾ ਦੁੱਲਾ ਆ ਗਿਆ, ਬੱਗੇ ਪਿੰਡ ਵਾਲਾ ਦੁੱਲਾ ਆ ਗਿਆ। ਇਹਦੀਆਂ ਇੰਸਟਾਗ੍ਰਾਮ ਤੇ ਰੀਲਾਂ ਹਿੱਟ ਹੁੰਦੀਆਂ, ਇਹਦੀਆਂ ਇੰਸਟਾਗ੍ਰਾਮ ਤੇ ਰੀਲਾਂ ਹਿੱਟ ਹੁੰਦੀਆਂ।
ਬੰਟੀ ਬੰਟੀ ਦੀਆਂ ਤਿੰਨ ਕਬੱਡੀਆਂ ਤੇ ਪੰਜ ਸੌ ਡਾਲਰ ਗੈਰੀ ਟਰਾਂਸਪੋਰਟ ਦੇ। ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਏਦਾਂ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਖੌਫ ਹੈ ਨਾ ਕਬੱਡੀ ਖਿਡਾਰੀਆਂ ਦਾ।
ਪਰ ਮੱਲੀਆਂ ਵਾਲਾ, ਮੱਲੀਆਂ
ਆ ਸੁਲਤਾਨ ਤੇ ਮਨੀ, ਸੁਲਤਾਨ ਤੇ ਮਨੀ, ਸੁਲਤਾਨ ਤੇ ਮਨੀ, ਕਬੱਡੀ। ਆ ਹਾ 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 ਹਾ।
ਮੱਲੀਆਂ ਵਾਲਾ, ਮੱਲੀਆਂ ਵਾਲਾ, ਮੱਲੀਆਂ ਵਾਲਾ ਹੋ ਗਈ ਅਮਰੀਕਾ ਚ ਤਾੜੀਆਂ ਦਰਸ਼ਕ ਵੀਰੋ।
ਏ ਆ ਤਾੜੀਆਂ ਮਾਰੋ ਮੁੰਡੇ ਦੇ ਵਾਸਤੇ ਜ਼ੋਰਦਾਰ।
ਅੱਗੇ ਪਿੰਡ ਵਾਲਾ ਦੁੱਲਾ ਆ ਗਿਆ, ਬੱਗੇ ਪਿੰਡ ਵਾਲਾ ਦੁੱਲਾ ਆ ਗਿਆ ਕਿ ਇੱਕ ਸੋਹਣੀਏ ਸ਼ਿਕਾਗੋ ਕੌਡੀ ਕੱਪ ਕਰਵਾਉਣਾ, ਅੰਨੇਵਾਹੀ ਪੈਸਾ।
ਆ ਦੁੱਲੇ ਬੱਗੇ ਪਿੰਡ ਦੇ ਲਾਉਣਾ, ਅੰਨੇ ਬਾਈ ਪੈਸਾ ਦੁੱਲੇ ਬੱਗੇ ਪਿੰਡ ਦੇ ਲਾਉਣਾ। ਲੋਕ ਬੋਲੀਆਂ ਦੇ ਵਿੱਚ ਗੱਲਾਂ ਹੁੰਦੀਆਂ ਨੇ। ਕਰਨ ਔਜਲੇ ਦੇ ਨਾਲ ਪਿਆਰ ਹੈ ਗੈਰੀ।